ਫਿਰੋਜ਼ਪੁਰ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਜਿਹੜੇ ਹੋਣ ਜਾ ਰਹੇ ਨੇ, ਅਸੀਂ ਗੱਲਬਾਤ ਕਰਾਂਗੇ ਲੋਕਾਂ ਨੂੰ ਕਿਹੋ ਜਿਹਾ ਐਮਪੀ ਇੱਥੋਂ ਦਾ ਚਾਹੀਦਾ, ਕੀ ਕੀ ਮੁੱਦੇ ਨੇ ਸ਼ਹਿਰ ਦੇ, ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕੀ ਕੀ ਮੁੱਦੇ ਨੇ। ਆ ਕੇ ਬਾਜ਼ਾਰ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕਿਹੋ ਜਿਹੇ ਮੁੱਦੇ ਲੋਕਾਂ ਨੂੰ ਚਾਹੀਦੇ ਨੇ, ਲੈ ਵੀ ਕਿਵੇਂ ਦਾ ਇਹਨਾਂ ਨੂੰ ਐਮਪੀ ਚਾਹੀਦਾ। ਹਾਂਜੀ ਬਾਜੀ।
ਹਾਂਜੀ।
ਭਾਜੀ, ਲੋਕ ਸਭਾ ਇਲੈਕਸ਼ਨ ਆ ਗਏ ਨੇ, ਕਿਹੋ ਜਿਹਾ ਤੁਹਾਨੂੰ ਐਮਪੀ ਚਾਹੀਦਾ ਯਾਰ ਸ਼ਹਿਰ ਦੇ ਵਿੱਚ?
ਹਾਂਜੀ ਹਾਂਜੀ। ਮੈਂ ਕਹਿੰਦਾ ਵੀ ਐਮ ਪੀ ਉਹ ਆਵੇ ਜਿਹੜਾ ਦੇਸ਼ ਦੀ ਸੇਵਾ ਕਰੇ। ਪਾਣੀ ਚਾਹੀਦਾ ਸਾਨੂੰ, ਆਹ ਗੰਦਗੀ ਨਹੀਂ ਹੋਣੀ ਚਾਹੀਦੀ। ਵਾਟਰ ਸਪਲਾਈ ਆ ਜਿਹੜਾ ਸੀਵਰੇਜ ਬੰਦ ਹੋ ਜਾਂਦੇ ਨੇ, ਇਹਦੇ ਨਾਲ ਬਹੁਤ ਤੰਗੀ ਹੁੰਦੀ ਏ। ਨਾਲੇ ਬਿਜਲੀ ਦੀ ਵੀ ਸਾਨੂੰ ਬਹੁਤ ਘੱਟ ਲੱਗਦੀ ਏ। ਕੋਈ ਇਹੋ ਜਿਹਾ ਆਵੇ ਜਿਹੜਾ ਫਿਰੋਜ਼ਪੁਰ ਸ਼ਹਿਰ ਦੀ ਸੇਵਾ ਕਰੇ।
ਦੁਕਾਨਦਾਰ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਲੈਕਸ਼ਨ ਆ ਗਏ ਨੇ ਸਿਰ ਤੇ, ਤੇ ਕਿਵੇਂ ਦਾ ਤੁਹਾਨੂੰ ਐਮਪੀ ਚਾਹੀਦਾ?
ਹਾਂਜੀ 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 ਹਾਂਜੀ। ਐਮ ਪੀ ਜੀ ਸਾਨੂੰ ਉਹ ਚਾਹੀਦਾ ਜਿਹੜਾ ਪਬਲਿਕ ਦੇ ਸਾਰੇ ਕੰਮ ਕਰਾਵੇ ਜੀ। ਇੱਕ ਤਾਂ ਸਾਨੂੰ ਜੋ ਨਸ਼ਾ ਰਹਿਤ ਪੰਜਾਬ ਚਾਹੀਦਾ, ਉਹ ਨਸ਼ਾ ਸਾਡਾ ਬਹੁਤ ਵਧੀ ਜਾ ਰਿਹਾ ਜੀ। ਦੇਖੋ ਤੁਸੀਂ ਆਹ ਹਰੇਕ ਇਨਸਾਨ ਜੋ ਨਸ਼ੇ ਬਹੁਤ ਨਸ਼ੇ ਦੀ ਦਲਦਲ 'ਚ ਬਹੁਤ ਫਸੀ ਜਾ ਰਿਹਾ। ਉਹਨੂੰ ਨਸ਼ੇ ਦੀ ਦਲਦਲ ਤੋਂ ਬਾਹਰ ਕੱਢੋ, ਨਸ਼ਾ ਮ- ਪੰਜ- ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ ਜੀ।
ਹੋਰ ਕਿਹੜੇ ਮੁੱਦੇ ਨੇ ਜਿਹੜੇ ਸ਼ਹਿਰ ਦੇ ਹੋਣ ਵਾਲੇ ਨੇ?
ਨਸ਼ਾ ਇਸ ਤੋਂ ਇਸ ਸਿਹਤ ਦੇ ਵਿੱਚ ਕੰਮ ਤੋਂ ਹੀ ਬਹੁਤ ਅ, ਮੁਸ਼ਕਲ ਹੈ, ਕੰਮ ਨਹੀਂ ਹਰੇਕ ਇਨਸਾਨ ਨੂੰ ਮਿਲਦਾ। ਜੋ ਵਿਹਲੇ ਰਹਿ ਰਹੇ ਇਨਸਾਨ ਨੇ, ਉਹ ਇਨਸਾਨ ਕੰਮ ਦੀ ਮੁਸ਼ਕਲ ਤੋਂ ਨਸ਼ੇ ਦੇ ਵਿੱਚ ਜਾ ਕੇ ਧੱਸ ਜਾਂਦੇ ਨੇ। ਉਹ ਨਸ਼ਾ ਕਹਿੰਦੇ ਨਸ਼ੇ ਦੇ ਵਿੱਚ ਬਹੁਤ ਫਸ ਜਾਂਦੇ ਨੇ।
ਕਿਹੋ ਜਿਹਾ ਐਮਪੀ ਤੁਹਾਨੂੰ ਕਿਹੋ ਜਿਹਾ ਚਾਹੀਦਾ?
ਐਮ ਪੀ ਸਾਨੂੰ ਕੋਈ ਕਿਸੇ ਪਾਰਟੀ ਦਾ ਮਰਜ਼ੀ ਹੋਏ, ਸਾਨੂੰ ਪਾਰਟੀ ਨਾਲ ਕੋਈ ਲਿੰਕ ਨਹੀਂ ਕਿਸੇ ਦਾ ਵੀ ਹੈਗਾ। ਉਹ ਮ, ਸਭ ਐਮ ਪੀ ਉਹ ਹੋਵੇ ਜਿਹੜਾ ਹਰੇਕ ਇਨਸਾਨ ਨੂੰ ਕੰਮ ਦੇਵੇ, ਹਰੇਕ ਇਨਸਾਨ ਨੂੰ ਨਸ਼ੇ ਤੋਂ ਮੁਕਤ ਕਰੇ। ਸਾਨੂੰ ਇਸ ਤਰ੍ਹਾਂ ਦਾ ਐਮ ਪੀ ਚਾਹੀਦਾ।
ਬਿਲਕੁਲ ਜੀ, ਇਹਨਾਂ ਦਾ ਇਹੋ ਹੀ ਕਹਿਣਾ, ਇੱਕ ਤਾਂ ਨਸ਼ੇ ਨੂੰ ਲੈ ਕੇ ਜਿਹੜਾ ਨਸ਼ਾ ਅ, ਬੰਦ ਹੋਣਾ ਚਾਹੀਦਾ। ਹੋਰ ਵੀ ਸਾਡੇ ਨਾਲ ਲੋਕ ਦੁਕਾਨਦਾਰ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ਹਿਰ ਦੇ ਵਿੱਚ ਐਮਪੀ ਇਲੈਕਸ਼ਨ ਆ ਗਏ ਨੇ, ਕਿਹੋ ਜਿਹਾ ਤੁਹਾਨੂੰ ਸ਼ਹਿਰ ਵਾਸੀਆਂ ਨੂੰ ਐਮਪੀ ਚਾਹੀਦਾ?
ਕਿਸੇ ਨੇ ਅੱਜ ਤੱਕ ਫਿਰੋਜ਼ਪੁਰ ਬਾਰੇ ਸੋਚਿਆ ਹੀ ਨਹੀਂ। ਫਿਰੋਜ਼ਪੁਰ ਇਸ ਕਰਕੇ ਤਰੱਕੀ ਨਹੀਂ ਕਰ ਰਿਹਾ, ਜਿੱਥੇ ਹੈਗਾ ਸੀ ਉੱਥੇ ਅੱਜ ਹੀ ਸਟੈਂਡ ਕਰ ਰਿਹਾ। ਨਾ ਲੋਕਾਂ ਦਾ ਕਾਰੋਬਾਰ ਹੈ, ਨਾ ਬੱਚਿਆਂ ਨੂੰ ਰੋਜ਼ਗਾਰ ਹੈ। ਇੱਥੇ ਐਮਪੀ ਜਿਹੜਾ ਮਰਜ਼ੀ ਆ ਜਾਏ, ਕੁਛ ਨਹੀਂ ਕਰ ਰਹੇ। ਸਭ ਆਪਣੇ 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 ਪਰਿਵਾਰਾਂ ਵਾਸਤੇ, ਆਪਣੇ ਵਾਸਤੇ ਕੰਮ ਕਰ ਰਹੇ ਨੇ, ਲੋਕਾਂ ਵਾਸਤੇ ਕੋਈ ਕੰਮ ਨਹੀਂ ਕਰ ਰਹੇ।
ਕੀ ਮੁੱਦੇ ਕੀ ਨੇ ਫਿਰੋਜ਼ਪੁਰ ਦੇ ਜਿਹੜੇ?
ਮੁੱਦੇ ਦੀ ਬੇਰੋਜ਼ਗਾਰੀ ਖਤਮ ਹੋਵੇ, ਵਪਾਰ ਵਧੇ, ਵਪਾਰ ਵਧੇ, ਬੇਰੋਜ਼ਗਾਰੀ ਖਤਮ ਹੋਵੇ, ਬੱਚਿਆਂ ਨੂੰ ਨੌਕਰੀਆਂ ਮਿਲ, ਬੱਚਾ ਬਾਹਰ ਕਿਉਂ ਜਾਣ? ਬੱਚਿਆਂ ਨੂੰ ਅਗਰ ਇੱਥੇ ਨੌਕਰੀਆਂ ਮਿਲਣ, ਬੱਚੇ ਬਾਹਰ ਕਿਉਂ ਧੱਕੇ ਖਾਣ ਜਾਣ? ਮਾਂ-ਬਾਪ ਦੇ ਵੀਹ ਵੀਹ ਪੱਚੀ ਲੱਖ ਲੱਖ ਰੁਪਈਆ ਲੋਨ ਲੈ ਕੇ ਕਿਉਂ ਬਾਹਰ ਜਾਣ? ਇਹੀ ਸਹੂਲਤਾਂ ਅਗਰ ਇੱਥੇ ਪੰਜਾਬ ਦੇ ਵਿੱਚ ਦਿੱਤੀਆਂ ਜਾਣ, ਲੋਕ ਆਪੇ ਬਾਹਰ ਨਹੀਂ ਜਾਣਗੇ ਜੀ।
ਕਿਹੜੀ ਸਰਕਾਰ ਦਾ ਤੁਸੀਂ ਐਮਪੀ ਫਿਰ ਚੁਣਨਾ ਚਾਹੁੰਦੇ?
ਐਮਪੀ ਕੋਈ ਵੀ ਆ ਜਾਏ ਸਰ, ਜਿਹੜਾ ਦੁਨੀ ਫਿਰੋਜ਼ਪੁਰ ਦਾ ਭਲਾ ਕਰੇਗਾ ਉਹੀ ਐਮਪੀ ਅੱਛਾ ਕਹਾਏਗਾ। ਅਜੇ ਤੱਕ ਕੋਈ ਵੀ ਐਮਪੀ ਆਇਆ, ਚਾਹੇ ਕੋਈ ਵੀ, ਉਹਨੇ ਫਿਰੋਜ਼ਪੁਰ ਬਾਰੇ ਨਹੀਂ ਸੋਚਿਆ। ਜਿਹੜਾ ਵੀ ਐਮਪੀ ਆਵੇ, ਅਸੀਂ ਕਹਿੰਦੇ ਅੱਛਾ ਆਵੇ, ਲੇਕਿਨ ਬੱਚਿਆਂ ਬਾਰੇ ਸੋਚੇ, ਬੱਚਿਆਂ ਦੀ ਐਜੂਕੇਸ਼ਨ ਬਾਰੇ ਸੋਚੇ, ਇਹ ਸੋਚੇ ਵੀ ਬੱਚੇ ਸਾਡੇ ਬਾਹਰ ਨਾ ਜਾਣ, ਪੰਜਾਬ ਦੇ ਵਿੱਚ ਹੀ ਕੰਮ ਕਰਨ, ਉਹਨਾਂ ਨੂੰ ਨੌਕਰੀਆਂ।
ਐਮਪੀ ਕਿਹੋ ਜਿਹਾ ਮਰਜ਼ੀ ਉਹ ਬਾਈ ਦੀ ਗੱਲ ਕੋਲੋਂ ਆਵੇ, ਐਮਪੀ ਦੇ ਕੰਮ ਕਰਨ ਵਾਲਾ ਚਾਹੀਦਾ।
ਇੱਕ ਹੀ ਚਾਰ ਪੰਜ ਪਾਰਟੀਆਂ ਹੋ ਗਈਆਂ, ਕੀ ਪਤਾ ਕਿਹਦਾ ਦਾਅ ਲੱਗਣਾ।
ਕੀ ਕੀ ਮੁੱਦੇ ਹੈਗੇ ਸ਼ਹਿਰ ਦੇ?
ਮੁੱਦੇ ਇੱਥੇ ਹੈ ਹੀ ਕੱਖ ਨਹੀਂ ਸ਼ਹਿਰ ਦੇ ਵਿੱਚ।
ਕੀ ਮੰਗ ਕਰਦੇ ਫਿਰ, ਕਿਹੋ ਜਿਹਾ ਐਮਪੀ ਹੋਵੇ ਜਿਹੜਾ ਸ਼ਹਿਰ ਦਾ ਸੁਧਾਰ ਕਰ ਸਕੇ?
ਨਾ ਨਾ ਐਮ ਪੀ ਆਊ ਤਾਂ ਕੀ ਦੇ ਜੂ ਵਿਚਾਰਾ, ਉਹ ਆਪਣਾ ਮਹਾਂ ਸਾਰੂਗਾ, ਐਮ ਪੀ ਨੇ ਕੀ ਦੇਣਾ।
ਹੁਣ ਤੁਹਾਨੂੰ ਐਮਪੀ ਕੋਈ ਵਧੀਆ ਹੁਣ ਤੁਸੀਂ ਚੁਣੋ।
ਵਧੀਆ ਕਿਹੜੇ ਜਿਹੜੇ ਖਲੋਤੇ ਉਹ ਉਹਨਾਂ ਚੋਂ ਹੋਊਗਾ।
ਬਿਲਕੁਲ ਜੀ, ਇਹਨਾਂ ਦਾ ਇਹੋ ਹੀ ਕਹਿਣਾ ਹੈ। ਲੈ ਵੀ ਜਿਹੜਾ ਵੀ ਐਮਪੀ ਕੋਈ ਆਂਦਾ ਹੈ, ਕੋਈ ਹੋਰ ਵੀ ਸਾਡੇ ਨਾਲ ਲੋਕ ਖੜੇ ਨੇ, ਉਹਨਾਂ ਨਾਲ। ਹਾਂਜੀ ਭਾਜੀ, ਕੀ ਕਹਿਣਾ?
ਹਾਂਜੀ
ਐਮਪੀ ਦੇ ਇਲੈਕਸ਼ਨ ਆ ਗਏ ਨੇ ਤੇ ਕੀ ਕਹਿਣਾ ਚਾਹੁੰਦੇ ਤੁਸੀਂ, ਕਿ- ਕਿਹੋ ਜਿਹਾ ਤੁਹਾਨੂੰ ਐਮਪੀ ਜਿਹੜਾ ਚਾਹੀਦਾ ਫਿਰੋਜ਼ਪੁਰ ਵਾ- ਫਿਰੋਜ਼ਪੁਰ ਦੇ
ਹਾਂਜੀ ਵੀਰੇ, ਆਪਣਾ ਬਾਰਡਰ ਏਰੀਆ, ਅਸੀਂ ਤਾਂ ਇਹ ਕਹਿੰਦੇ ਆ ਕਿ ਜਿਹੜਾ ਵੀ ਸਾਨੂੰ ਐਮ ਪੀ ਮਿਲਦਾ ਵਧੀਆ ਮਿਲੇ। ਅਸੀਂ ਪਾਰਟੀ ਦੇ ਨਹੀਂ, ਅਸੀਂ ਬੰਦੇ ਦੇ ਮੂੰਹ ਨੂੰ ਵੋਟਾਂ ਪਾਵਾਂਗੇ ਐਤਕੀ।
ਕਿਹੜੇ ਕਿਹੜੇ ਮੁੱਦੇ ਨੇ ਫਿਰੋਜ਼ਪੁਰ ਦੇ?
ਮੁੱਦੇ ਵੀਰੇ, ਇੱਕ ਤਾਂ ਇੱਥੇ ਹੈਲਥ ਦਾ ਸਭ ਤੋਂ ਵੱਡਾ, ਕੋਈ ਇੱਥੇ ਮਤਲਬ ਹੋਸਪਿਟਲ ਦੀ ਕੋਈ ਵਧੀਆ ਸਰਵਿਸ ਨਹੀਂ ਹੈਗੀ। ਪੀ ਜੀ ਆਈ ਵੀ ਆ, ਉਹ ਵੀ ਟਾਈਮ ਲੈ ਗਿਆ। ਕੋਈ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਹੋਸਪਿਟਲ ਬਣੇ, ਵਧੀਆ ਬਣੇ, ਡਾਕਟਰ ਪੂਰੇ ਬੈਠਣ। ਅਸੀਂ ਜਾਈਦਾ, ਪਤਾ ਨਹੀਂ ਅਸੀਂ ਕਿੰਨੀ ਵਾਰੀ ਮੁੜ ਆਈਦਾ, ਉੱਥੇ ਡਾਕਟਰ ਹਾਜ਼ਰ ਹੀ ਨਹੀਂ ਹੁੰਦੇ। ਠੀਕ ਆ ਜੀ। ਇੰਡਸਟਰੀ ਦੀ ਸਭ ਤੋਂ ਵੱਡੀ ਕਮੀ ਆ। ਬੈਕਵਰਡ ਇਸੇ ਕਰਕੇ ਕਹਿੰਦੇ ਆ ਕਿ ਇੱਥੇ ਕੋਈ ਕੰਮ ਹੀ ਨਹੀਂ ਹੈਗਾ।
ਕਿ
ਜਿੰਨੇ ਆ ਸਾਰੇ ਕੋਈ ਪੈਲੀਆਂ ਵੇਚੀ ਆ ਜਾਂਦਾ, ਬਾਹਰ ਭੇਜੀ ਜਾਂਦੇ ਬੱਚੇ ਆਪਦੇ, ਨਾ ਕੋਈ ਇੱਥੇ ਕੰਮ ਆ। ਠੀਕ ਆ, ਦਿਨੇ ਹੀ ਲੁੱਟਾਂ ਖੋਹਾਂ ਆਈ ਜਾਂਦੀਆਂ ਨੇ। ਕੋਈ ਮਤਲਬ ਨਾ ਫਿਰੋਜ਼ਪੁਰ ਸ਼ਹਿਰ ਦੀ ਪ੍ਰੋਪਰ ਤਰੀਕੇ ਨਾਲ ਕੋਈ ਸਾਰ ਲੈਣ ਵਾਲਾ ਬੰਦਾ ਨਹੀਂ ਹੈਗਾ।
ਕਿਹੜੀ ਪਾਰਟੀ ਦਾ ਤੁਸੀਂ ਪ- ਅਹ ਕਹਿੰਦੇ ਐਮਪੀ ਬਣਨਾ ਚਾਹੀਦਾ ਫਿਰ?
ਵੇਖੋ, ਅਜੇ ਤਾਂ ਇੱਕੋ ਆਵਾਜ਼ ਆਉਂਦੀ ਪਈ ਆ ਰਵਿੰਦਰ ਆਮਲਾ ਜੀ ਦੀ। ਜੇ ਉਹ ਖੜ੍ਹਦੇ ਆ ਤਾਂ ਅਸੀਂ ਚਲੋ ਸਾਰੇ ਬਾਜ਼ਾਰ ਵਾਲੇ ਉਹਨਾਂ ਦਾ ਸਾਥ ਦੇਵਾਂਗੇ। ਮੈਂ ਤੁਹਾਨੂੰ ਆਉਂਦਿਆਂ ਗੱਲ ਇਹ ਕਹੀ ਸੀ ਕਿ ਪਾਰਟੀ ਦੇ ਮੂੰਹ ਨੂੰ ਨਹੀਂ, ਬੰਦੇ ਦੇ ਮੂੰਹ ਨੂੰ ਵੋਟਾਂ ਪਾਉਣਗੀਆਂ, ਕਿਉਂਕਿ
ਹੋਰ ਮੁੱਦੇ ਕੀ ਸ਼ਹਿਰ ਦੇ?
ਮੇਨ ਤਾਂ ਇਹੀ ਆ ਕਿ ਹੈਲਥ ਸਿਸਟਮ ਵਧੀਆ ਹੋ ਜੇ ਅਤੇ ਇੰਡਸਟਰੀ ਵਗੈਰਾ ਕੋਈ ਆ ਜਾਵੇ ਤਾਂ ਫਿਰੋਜ਼ਪੁਰ ਵਧੀਆ ਹੋ ਜਾਊਗਾ।
ਬਿਲਕੁਲ ਜੀ, ਹੋਰ ਵੀ ਅਸੀਂ ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ ਕਰਦੇ ਹਾਂ ਗੱਲਬਾਤ। ਹਾਂਜੀ ਭੈਣ ਜੀ, ਭੈਣ ਜੀ ਤੁਸੀਂ ਦੱਸੋ, ਲੋਕ ਸਭਾ ਦੇ ਇਲੈਕਸ਼ਨ ਆ ਗਏ ਨੇ ਤੇ ਕਿਹੋ ਜਿਹਾ ਐਮਪੀ ਹੋਣਾ ਚਾਹੀਦਾ ਫਿਰੋਜ਼ਪੁਰ ਦੇ ਜਿਹੜੇ ਕੰਮਕਾਰ ਕਰ ਸਕੇ?
ਭਰਾਵਾ, ਸਾਨੂੰ ਤਾਂ ਐਮਪੀ ਵਧੀਆ ਹੀ ਚਾਹੀਦਾ ਹੈ, ਅੱਗੇ ਵਰਗਾ ਨਹੀਂ ਚਾਹੀਦਾ ਵੀ ਜਿਹੜਾ ਅੱਗੇ ਜਿਹਨੇ ਕੱਖ ਵੀ ਨਹੀਂ ਕੀਤਾ। ਵਧੀਆ ਚਾਹੀਦਾ ਜਿਹੜਾ ਕੋਈ ਕਾਰੋਬਾਰ ਸਾਡਾ ਗਾਂਹ ਚੱਲੇ, ਕੋਈ ਕੰਮ ਕਾਰ ਬੱਚਿਆਂ ਨੂੰ ਮਿਲਣ। ਬੱਚੇ ਧੱਕੇ ਖਾਂਦੇ ਫਿਰਦੇ ਪੜ੍ਹਾਈਆਂ ਕਰਕੇ।
ਬੋਰ ਦੇ ਚਾਹੇ ਰ- ਕੰਮ ਇੱਥੇ ਤੁਸੀਂ ਕਰ ਰਹੇ, ਤੁਹਾਨੂੰ ਐਮਪੀ ਵਧੀਆ ਕੰਮਕਾਰ ਵਾਲਾ ਚਾਹੀਦਾ ਜਾਂ ਕੰਮ ਕਰਨ ਵਾਲਾ ਕੋਈ ਹੋਰ?
ਓਕੇ। ਹਾਂ, ਵਧੀਆ ਐਮ ਪੀ ਚਾਹੀਦਾ ਜੀ, ਕੰਮ ਕਾਰ ਕਰਨ ਵਾਲਾ।
ਬਿਲਕੁਲ ਜੀ, ਇਹਨਾਂ ਦੇ ਇਹੋ ਹੀ ਕਹਿਣਾ, ਐਮਪੀ ਵਧੀਆ ਹੀ ਹੋਣਾ ਚਾਹੀਦਾ। ਕਿਹੋ ਜਿਹਾ ਐਮਪੀ ਚਾਹੀਦਾ ਤੁਹਾਨੂੰ?
हैं?
ਐਮਪੀ ਕਿਹੋ ਜਿਹਾ ਚਾਹੀਦਾ?
एम पी वो होना चाहिए बढ़िया, जो यहाँ पे गुंडागर्दी ख़त्म कर दे, माहौल सही रखे।
ਕੀ ਕੀ ਮੁੱਦੇ ਸ਼ਹਿਰ ਦੇ?
हैं?
ਸ਼ਹਿਰ ਦੇ ਮੁੱਦੇ ਕੀ ਕੀ ਨੇ ਜਿਹੜੇ ਰਹਿੰਦੇ ਨੇ? ਕੋਈ ਨਵਾਂ ਐਮਪੀ ਜਿਹੜਾ ਕੋਈ ਤੁਸੀਂ ਚੁਣੋਗੇ ਤੇ ਕਿਹੜਾ ਹੋਣਾ ਚਾਹੀਦਾ ਐਮਪੀ?
एम पी है मुझे।
ਮੁੱਦੇ ਕੀ ਕੀ ਸ਼ਹਿਰ ਦੇ, ਕੰਮ ਕਿਹੜੇ ਰਹਿ ਗਏ ਸ਼ਹਿਰ ਦੇ ਕਰਨ ਵਾਲੇ, ਜਿਹੜੇ ਐਮਪੀ ਤੁਸੀਂ ਨਵਾਂ ਜਿਹੜਾ ਚੁਣਨਾ?
हम तो ये क्या सोचते हैं कि भाई ज़रा ये सही सलामत रहे, माहौल सही रहे, गुंडागर्दी ना हो, अपने आदमी सही सलामत से काम करता रहे बस।
ਕਿਹੜੀ ਸਰਕਾਰ ਦਾ ਐਮਪੀ ਹੋਣਾ ਚਾਹੀਦਾ ਜਿਹੜਾ ਵਧੀਆ ਕੰਮ ਕਰ?
सरकार जो बढ़िया हो वही रखनी चाहिए, जो काम करे यहाँ का। ये नहीं कि वोट लेके उसके बाद कहानी ख़त्म करते, वो काम वो आदमी नहीं चाहिए।
ਬਿਲਕੁਲ ਜੀ, ਇਹਨਾਂ ਦਾ ਇਹੋ ਹੀ ਕਹਿਣਾ, ਐਮਪੀ ਉਹ ਹੋਵੇ ਜਿਹੜਾ ਸ਼ਹਿਰ ਵਾਸਤੇ ਸੋਚੇ ਤੇ ਸ਼ਹਿਰ ਦੇ ਕੰਮ ਕਰਾਵੇ। ਹੋਰ ਵੀ ਦੁਕਾਨਦਾਰ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਸੀਂ ਤੇ ਵੀ ਉਹਨਾਂ ਦਾ ਕੀ ਕਹਿਣਾ ਤੇ ਵੀ ਕਿਹੋ ਜਿਹੇ ਜਿਹੜੇ ਮੁੱਦੇ ਜਿਹੜੇ ਹੋਣੇ ਚਾਹੀਦੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨ। ਹਾਂਜੀ ਬਾਊ ਜੀ, ਨਮਸਤੇ ਜੀ। ਬਾਈ ਜੀ, ਐਮਪੀ ਇਲੈਕਸ਼ਨ ਆ ਗਏ ਨੇ, ਕੀ ਕਹਿਣਾ ਚਾਹੁੰਦੇ ਜੇ ਵੀ ਕਿਹੋ ਜਿਹਾ ਤੁਹਾਡਾ ਐਮਪੀ ਹੋਣਾ ਚਾਹੀਦਾ ਫਿਰੋਜ਼ਪੁਰ ਸ਼ਹਿਰ ਦਾ?
ਜੀ। ਜਿਹੜਾ ਸਾਰੇ ਕੰਮ ਸਵਾਰੇ, ਬਸ ਉਹਦਾ ਚਾਹੀਦਾ।
ਕੀ ਕੀ ਮੁੱਦੇ ਫਿਰੋਜ਼ਪੁਰ ਦੇ ਤੁਸੀਂ ਦੱਸੋ ਲੈ ਵੀ ਆਹ ਮੁੱਦੇ ਸ਼ਹਿਰ ਦੇ, ਸ਼ਹਿਰ ਦੇ ਮੁੱਦੇ ਕਿਹੜੇ ਰਹਿ ਗਏ, ਕਿਹੜਾ ਐਮਪੀ ਆ ਗਏ?
ਅਸੀਂ ਅਸੀਂ ਤਾਂ ਆਪਣੇ ਬਾਰੇ ਦੱਸਾਂਗੇ, ਸਾਡੀ ਜਿਹੜੀ ਹੈਗੀ ਹੈ ਆਪਣੇ ਜਿਹੜੀਆਂ ਡਿਮਾਂਡਸ ਹੈਗੀਆਂ ਮੁਲਾਜ਼ਮਾਂ ਦੀਆਂ, ਉਹ ਪੂਰੀਆਂ ਕੀਤੀਆਂ ਜਾਣ।
ਕੀ ਡਿਮਾਂਡਾਂ ਮੁਲਾਜ਼ਮਾਂ ਦੀਆਂ?
ਡਿਮਾਂਡ ਜਿਹੜਾ ਸੋਲਾਂ ਤੋਂ ਲੈ ਕੇ ਹੁਣ ਤੱਕ ਦਾ ਬਕਾਇਆ ਹੈਗਾ ਉਹ ਦਿੱਤਾ ਜਾਵੇ, ਡੀ ਏ ਵਗੈਰਾ ਜੋ ਕਿਸ਼ਤਾਂ ਬਣਦੀਆਂ ਉਹ ਦਿੱਤੀਆਂ ਜਾਣ।
ਸ਼ਹਿਰ ਵਾਸਤੇ ਕੀ ਫਿਰੋਜ਼ਪੁਰ ਸ਼ਹਿਰ ਦਾ?
ਸ਼ਹਿਰ ਵਾਸਤੇ ਸ਼ਹਿਰ ਦੀ ਚੰਗੀ ਤਰ੍ਹਾਂ ਸਫਾਈ ਚਾਹੀਦੀ ਹੈ।
ਬਿਲਕੁਲ ਜੀ, ਅਸੀਂ ਹੋਰ ਵੀ ਦੁਕਾਨਦਾਰ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕੀ ਮੁੱਦੇ ਨੇ ਸ਼ਹਿਰ ਦੇ ਵਿੱਚ। ਵਿਧਾਨ ਸਭਾ ਇਲੈਕਸ਼ਨ ਆ ਗਏ ਨੇ, ਐਮਪੀ ਇਲੈਕਸ਼ਨ ਆਏ ਨੇ। ਹਾਂਜੀ ਭਾਜੀ, ਐਮਪੀ ਇਲੈਕਸ਼ਨ ਆ ਗਏ ਨੇ, ਕਿਹੜੇ ਕਿਹੜੇ ਮੁੱਦੇ ਤੇ ਕਿਹੜਾ ਐਮਪੀ? ਭਾਜੀ, ਇਲੈਕਸ਼ਨ ਸਿਰ ਤੇ ਨੇ ਸ਼ਹਿਰ ਦਾ, ਚਲੋ ਤੁਹਾਨੂੰ ਇਸ ਬਾਰੇ ਨਹੀਂ ਪਤਾ, ਤੁਸੀਂ ਇਹ ਦੱਸੋ ਸ਼ਹਿਰ ਦੇ ਮੁੱਦੇ ਕੀ ਰਹਿ ਗਏ, ਕੀ ਕਰਨ ਵਾਲੇ, ਕਿਹੋ ਜਿਹਾ ਐਮਪੀ ਐਮਪੀ ਕਿਹੜਾ ਚਾਹੀਦਾ, ਕਿਹੋ ਜਿਹਾ ਚਾਹੀਦਾ ਤੁਹਾਨੂੰ?
ਸ਼ਹਿਰ ਦੇ ਮੁੱਦੇ ਡਿਵੈਲਪਮੈਂਟ ਵਾਸਤੇ ਚਾਹੀਦਾ ਜੋ ਵੀ ਹੋਵੇ, ਜਿਵੇਂ ਕਿ ਕੋਈ ਇੰਡਸਟਰੀ ਆਵੇ ਜੋ ਸ਼ਹਿਰ ਦਾ ਭਲਾ ਹੋਵੇ, ਬਸ ਇਹੀ ਹੈ।
ਕਿਹੜੀ ਸਰਕਾਰ ਦਾ ਹੋਵੇ ਐਮਪੀ?
ਕੋਈ ਵੀ ਹੋਵੇ ਸਰ, ਮੇਰੇ ਵੱਲੋਂ ਸਾਰੇ ਠੀਕ ਹੈ। ਜੇ ਕੋਈ ਕੰਮ ਕਰਦਾ ਹੋਵੇ, ਬਹੁਤ ਅੱਛੀ ਗੱਲ ਹੈ, ਆਪਾਂ ਉਹਨੂੰ ਚੁਣੀਏ ਰਲ ਕੇ।
ਬਿਲਕੁਲ ਜੀ, ਇਹੋ ਹੀ ਕਹਿਣਾ ਦੁਕਾਨਦਾਰਾਂ ਦਾ ਲੈ ਵੀ ਐਮਪੀ ਉਹ ਹੋਵੇ ਜਿਹੜਾ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੇ, ਲੋਕਾਂ ਦਾ ਘਰ ਰਵੇ। ਹੋਰ ਵੀ ਲੋਕ ਇਹਨਾਂ ਨਾਲ ਵੀ ਗੱਲ ਕਰਦੇ ਦੁਕਾਨਦਾਰਾਂ। ਹਾਂਜੀ ਭਾਜੀ, ਸ਼ਹਿਰ ਦੇ ਵਿੱਚ ਫਿਰੋਜ਼ਪੁਰ ਦੇ ਐਮਪੀ ਇਲੈਕਸ਼ਨ ਆ ਗਏ ਆ, ਕਿਹੋ ਜਿਹਾ ਤੁਹਾਨੂੰ ਐਮਪੀ ਚਾਹੀਦਾ ਫਿਰੋਜ਼ਪੁਰ ਵਾਸਤੇ?
ਹਾਂਜੀ ਹਾਂਜੀ ਹਾਂਜੀ। ਐਮ ਪੀ ਉਹ ਚਾਹੀਦਾ ਜਿਹੜਾ ਮਾੜੇ ਬੰਦਿਆਂ ਦਾ ਸੋਚੇ, ਅਗਲਾ ਆਪਦਾ ਨਾ ਸੋਚੇ, ਲੋਕਾਂ ਪਬਲਿਕ ਦਾ ਸੋਚੇ। ਸਾਨੂੰ ਤਾਂ ਉਹ ਜਿਹਾ ਚਾਹੀਦਾ।
ਕੀ ਕੀ ਮੁੱਦੇ ਜਿਹੜੇ ਸ਼ਹਿਰ ਦੇ ਵਿੱਚ ਰਹਿ ਗਏ ਨੇ ਜਾਂ ਕਰਨ ਵਾਲੇ ਪਏ ਨੇ, ਜਿਹੜੇ ਐਮਪੀ ਨੂੰ ਤੁਸੀਂ ਕਹਿਣ ਜੋਗੇ ਆਹ ਕੰਮ ਕਰਵਾਉਣਾ ਹੈ?
ਆਹ ਦੁਕਾਨਾਂ ਦਾ ਸਾਡਾ ਮੁੱਦਾ ਰਹਿ ਗਿਆ ਜੀ, ਸਾਰਾ ਕੰਮ ਹੋ ਗਿਆ, ਇਕੱਲੀ ਰਜਿਸਟਰੀ ਰਹਿ ਗਈ ਹੈ, ਬਾਕੀ ਸਾਰਾ ਕੁਝ ਹੋਇਆ ਪਿਆ।
ਤੇ ਸਰਕਾਰਾਂ ਰਜਿਸਟਰੀਆਂ ਕਰਨ ਡੀਆਂ, ਕੀ ਨਹੀਂ ਕਰਦੀ ਪਈਆਂ?
ਪਹਿਲੋਂ ਉਹਨਾਂ ਨੇ ਕਹਿੰਦੇ ਸੀ ਤੁਹਾਡਾ ਕੰਮ ਹੋ ਜਾਏਗਾ, ਬਾਅਦ ਸਰਕਾਰ ਚੇਂਜ ਹੋ ਗਈ, ਇਹਨਾਂ ਨੇ ਕੰਮ ਹੀ ਨਹੀਂ ਕੀਤਾ। ਮੇਨ ਮੁੱਦਾ ਇੱਥੇ ਲਾਈਟਾਂ ਲੂਟਾਂ ਲਗਾਈਆਂ ਜਾਣ, ਜਿਵੇਂ ਲੁੱਟ ਖੋਹ ਹੋ ਰਹੀ ਹੈ, ਇਹ ਬੰਦ ਕੀਤੀ ਜਾਵੇ।
ਬਿਲਕੁਲ ਜੀ, ਲੋਕਾਂ ਦਾ ਇਹੋ ਹੀ ਕਹਿਣਾ ਸ਼ਹਿਰ ਦੇ ਵਿੱਚ ਜਿਹੜੀਆਂ ਲਾਈਟਾਂ ਵਗੈਰਾ ਦਾ ਛੋਟਾ ਤਾਂ ਕੰਮ ਹੈ, ਲੇਕਿਨ ਲੁੱਟਾਂ ਖੋਹਾਂ ਜੋ ਬੜੀਆਂ ਜ਼ਿਆਦਾ ਹੁੰਦੀਆਂ। ਲੋਕ ਇੱਥੇ ਬਜ਼ੁਰਗ ਵੀ ਖੜੇ, ਉਹਨਾਂ ਨਾਲ ਗੱਲ ਕਰਦੇ। ਬਾਊ ਜੀ, ਬਾਈ ਜੀ, ਤੁਹਾਨੂੰ ਇੱਥੇ ਐਮਪੀ ਇਲੈਕਸ਼ਨ ਆ ਗਿਆ, ਕਿਹੋ ਜਿਹਾ ਐਮਪੀ ਚਾਹੀਦਾ?
ਸਾਰੇ ਵਧੀਆ ਨੇ।
ਹੁਣ ਇਲੈਕਸ਼ਨ ਨਵੇਂ ਆ ਗਏ ਨੇ, ਤੇ ਕਿਹੜੇ ਕਿਹੜੇ ਮੁੱਦੇ ਕੁਝ ਪਤਾ ਜੀ?
ਸਾਰੇ ਹੀ ਵਧੀਆ ਨੇ, ਕੋਈ ਮੁੱਦੇ ਨਹੀਂ।
ਬਿਲਕੁਲ ਜੀ, ਆ ਜਾਓ ਜੀ, ਸਾਡੇ ਨਾਲ ਹੋਰ ਵੀ ਦੁਕਾਨਦਾਰ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਪੁੱਛਦੇ ਹਾਂ ਲੈ ਵੀ ਤੁਹਾਨੂੰ ਕਿਹੋ ਜਿਹਾ ਐਮਪੀ ਚਾਹੀਦਾ। ਆ ਜਾਓ ਤੇ ਗੱਲਬਾਤ ਕਰਦੇ ਹਾਂ ਲੋਕਾਂ ਨਾਲ, ਲੈ ਵੀ ਕਿਵੇਂ ਦਾ ਐਮਪੀ ਚਾਹੀਦਾ ਲੋਕਾਂ ਨੂੰ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਮੈਨੂੰ ਇਹ ਦੱਸੋ ਪਹਿਲਾਂ ਐਮਪੀ ਇਲੈਕਸ਼ਨ ਆ ਗਏ ਨੇ ਤੇ ਕੀ ਕਹਿਣਾ, ਕਿਹੋ ਜਿਹਾ ਐਮਪੀ ਤੁਹਾਨੂੰ ਚਾਹੀਦਾ?
ਹਾਂਜੀ, ਆ ਗਏ ਨੇ ਜੀ। ਐਮ ਪੀ ਚਾਹੀਦਾ ਸਾਨੂੰ ਜਿਹੜਾ ਫਿਰੋਜ਼ਪੁਰ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਸਮਝ ਸਕੇ, ਫਿਰੋਜ਼ਪੁਰ ਦੇ ਲੋਕ ਕੀ ਸੋਚਦੇ ਨੇ, ਫਿਰੋਜ਼ਪੁਰ ਦੇ ਲੋਕ ਜਿਹੜੀ ਦੁਵਿਧਾ ਦੇ ਵਿੱਚੋਂ ਨਿਕਲਦੇ ਪਏ ਨੇ, ਉਹਨਾਂ ਸਾਰਿਆਂ ਨੂੰ ਸਮਝੇ। ਅੱਜ ਦੀ ਜਿਹੜੀ ਸਭ ਤੋਂ ਵੱਡੀ ਮਾਰ ਜਿਹੜੇ ਆਪਣੇ ਦੁਕਾਨਦਾਰਾਂ ਨੂੰ ਇਹ ਵੱਜਦੀ ਪਈ ਹੈਗੀ ਹੈ ਵੀ ਜਿੰਨਾ ਇੱਥੋਂ ਦਾ ਯੂਥ ਹੈ ਸਭ ਬਾਹਰ ਚਲਾ ਗਿਆ। ਰੀਜ਼ਨ ਬੇਰੁਜ਼ਗਾਰੀ। ਬੇਰੁਜ਼ਗਾਰੀ ਕਰਕੇ ਸਾਰੀ ਬੱਚੇ ਜਿਹੜੇ ਹੈਗੇ ਨੇ ਵੀ ਉਹ ਬਾਹਰ ਜਾ ਰਹੇ ਨੇ, ਉਹਨਾਂ ਨੂੰ ਆਪਦਾ ਕੋਈ ਫਿਊਚਰ ਨਹੀਂ ਨਜ਼ਰ ਆ ਰਿਹਾ, ਚਾਹੇ ਆਪਾਂ ਕੋਈ ਬੱਚਿਆਂ ਨੂੰ ਫਿਊਚਰ ਨਹੀਂ ਹੈਗਾ।
ਕਿਹੜੀ ਸਰਕਾਰ ਦਾ ਐਮਪੀ ਹੁਣ ਤੁਸੀਂ ਚੁਣਨਾ ਚਾਹੁੰਦੇ ਹੋ?
ਦੇਖੋ, ਸਰਕਾਰ ਕੋਈ ਵੀ ਆਵੇ, ਅਸੀਂ ਤਾਂ ਇਹ ਚਾਹਾਂਗੇ ਵੀ ਫਿਰੋਜ਼ਪੁਰ ਦੇ ਵਿੱਚ ਜਿਹੜਾ ਵੀ ਕੋਈ ਐਮ ਪੀ ਆਵੇ, ਉਹ ਇਹੋ ਜਿਹਾ ਆਵੇ ਵੀ ਜਿਹੜਾ ਇਸ ਚੀਜ਼ ਬੇਰੁਜ਼ਗਾਰੀ ਨੂੰ ਦੂਰ ਕਰ ਸਕੇ, ਫਿਰੋਜ਼ਪੁਰ ਦੇ ਵਿੱਚ ਕੋਈ ਚੰਗੀ ਇੰਡਸਟਰੀ ਲੈ ਕੇ ਆਵੇ। ਜਿਹੜੇ ਬੱਚੇ ਪੜ੍ਹ ਰਹੇ ਨੇ ਜਾਂ ਜਿਹੜੇ ਸੋਚ ਰਹੇ ਨੇ ਵੀ ਅਸੀਂ ਅਗਾਂਹ ਨੂੰ ਅਸੀਂ ਵੀ ਪਲੱਸ ਟੂ ਕਰਕੇ ਬਾਹਰ ਨੂੰ ਮੂਵ ਕਰ ਜਾਈਏ, ਕਿਤੇ ਨਾ ਕਿਤੇ ਬੱਚਿਆਂ ਨੂੰ ਲੱਗੇ ਵੀ ਨਹੀਂ, ਜਿਹੜੀ ਵੀ ਕੋਈ ਅਗਾਂਹ ਗੌਰਮੈਂਟ ਆ ਰਹੀ ਹੈ ਜਾਂ ਫਿਰੋਜ਼ਪੁਰ ਦਾ ਕੋਈ ਇਹੋ ਜਿਹਾ ਵਧੀਆ ਐਮ ਪੀ ਆਵੇ ਜਿਹੜਾ ਕਿ ਉਹਨਾਂ ਬਾਰੇ ਸੋਚੇ ਵੀ ਨਹੀਂ ਠੀਕ ਹੈ ਬੱਚੇ ਆ ਕੋਈ, ਮੈਂ ਇੱਥੇ ਇੱਕ ਦੋ ਇੰਡਸਟਰੀਆਂ ਲਾਵਾਂ ਜਿੱਥੋਂ ਦਾ ਜਿਹੜਾ ਯੂਥ ਹੈਗਾ ਵੀ ਉੱਥੇ ਆਪਦੇ ਉਹਨਾਂ ਨੂੰ ਕੋਈ ਕੰਮਕਾਰ ਦਾ ਮੌਕਾ ਮਿਲੇ ਜਾਂ ਉਹ ਜੋ ਵੀ ਹੈਗਾ ਉਹ ਸੈਟਲ ਹੋ ਪਾਉਣ। ਵੀ ਯੂਥ ਨੂੰ ਥੋੜ੍ਹਾ ਜਿਹਾ ਕੌਨਫੀਡੈਂਸ ਆਉਣਾ ਚਾਹੀਦਾ। ਜਿਹੜਾ ਅੱਜ ਦੀ ਡੇਟ 'ਚ ਕੌਨਫੀਡੈਂਸ ਹੈ ਨਾ, ਉਹ ਯੂਥ ਜਿਹੜਾ ਇੱਥੋਂ ਦਾ ਹੈਗਾ ਨਾ, ਉਹ ਆਪਦਾ ਗੁਆ ਚੁੱਕਾ ਵੀ ਜਿਹੜਾ ਇਸੇ ਕਰਕੇ ਹੀ ਜਿਹੜਾ ਹੈਗਾ, ਚਾਹੇ ਲੋਕ ਵੇਖ ਲਓ ਤੁਸੀਂ, ਜਿਹੜੇ ਜਿਹੜੇ ਨਹੀਂ ਵੀ ਸੱਜਦੇ ਪੁੱਜਦੇ ਨਾ, ਉਹ ਵੀ ਬੈਂਕ 'ਚੋਂ ਕਰਜ਼ਾ ਲੈ ਕੇ ਆਪਦੇ ਬੱਚਿਆਂ ਨੂੰ ਬਾਹਰ ਭੇਜ ਰਹੇ ਨੇ, ਅਤੇ ਬਾਹਰ ਵੀ ਕੀ ਹੈ ਬੱਚਿਆਂ ਦਾ ਫਿਊਚਰ? ਕੁਛ ਨਹੀਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਕੋਈ ਵੀ ਜਿਹੜੀ ਕੋਈ ਸਰਕਾਰ ਬਣੇ, ਸਰਕਾਰ ਇਹਨਾਂ ਚੀਜ਼ਾਂ ਬਾਰੇ ਜ਼ਰੂਰ ਸੋਚੇ। ਔਰ ਫਿਰੋਜ਼ਪੁਰ ਦੇ ਐਮ ਪੀ ਤੋਂ ਸਾਨੂੰ ਇਹੋ ਹੀ ਅਸੀਂ ਉਮੀਦ ਕਰਦੇ ਹਾਂ, ਜਿਹੜਾ ਵੀ ਐਮ ਪੀ ਬਣਦਾ, ਵੀ ਬੇਰੁਜ਼ਗਾਰੀ ਬਾਰੇ ਔਰ ਜਿਹੜੇ ਮਸਲੇ ਹੈਗੇ ਨੇ ਫਿਰੋਜ਼ਪੁਰ ਦੇ, ਉਹਨਾਂ ਨੂੰ ਬੜੇ ਚੰਗੇ ਢੰਗ ਦੇ ਨਾਲ ਸੁਲਝਾਏ।
ਬਿਲਕੁਲ, ਸਾਡੇ ਨਾਲ ਲੋਕ ਵੀ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਹਾਂਜੀ ਭਾਜੀ, ਤੁਹਾਨੂੰ ਕਿਹੋ ਜਿਹਾ ਐਮਪੀ ਚਾਹੀਦਾ ਫਿਰੋਜ਼ਪੁਰ ਦੇ?
ਸਰ, ਸਾਨੂੰ ਐਮ ਪੀ ਕਿਸੇ ਵੀ ਪਾਰਟੀ ਦਾ ਬਣੇ, ਲੇਕਿਨ ਸਾਨੂੰ ਐਮ ਪੀ ਐਵੇਂ ਦਾ ਚਾਹੀਦਾ ਜਿਹੜੀ ਆਪਦੀ ਪਾਰਲੀਮੈਂਟ ਸੈਸ਼ਨ ਦੇ ਵਿੱਚ ਜਾ ਕੇ ਜਦੋਂ ਵੀ ਲੱਗੇ ਉੱਥੇ ਆਪਣੀ ਪ੍ਰੈਜ਼ੈਂਸ ਪੂਰੀ ਰੱਖੇ ਅਤੇ ਫਿਰੋਜ਼ਪੁਰ ਦੀ ਹੱਕਾਂ ਦੀ ਗੱਲ ਪੂਰੀ ਸਾਹਮਣੇ ਰੱਖੇ। ਕੋਈ ਸਰਕਾਰ ਕਿਸੇ ਦੀ ਵੀ ਉਹ ਬਣੀ ਹੋਵੇ, ਲੇਕਿਨ ਐਮ ਪੀ ਜਦੋਂ ਉੱਥੇ ਜਾਏਗਾ ਨਹੀਂ, ਲੇਕਿਨ ਆਮ ਲੋਕ ਤੌਰ 'ਤੇ ਆਪਣੇ ਫਿਰੋਜ਼ਪੁਰ ਜਿਹੜਾ ਐਮ ਪੀ ਮਿਲਿਆ, ਆਪਣੀ ਇਹੋ ਜਿਹੀ ਪ੍ਰਸਥਿਤੀ ਰਹੀ ਹੈ ਕਿ ਆਪਣੇ ਐਮ ਪੀ ਉੱਥੇ ਪ੍ਰੈਜ਼ੈਂਸ ਪੂਰੀ ਹੁੰਦੀ ਨਹੀਂ ਉਹਨਾਂ ਦੀ। ਆਪਣੇ ਚਾਹੁੰਦੇ ਹਾਂ ਕਿ ਉਹਨਾਂ ਦੀ ਪ੍ਰੈਜ਼ੈਂਸ ਪੂਰੀ ਹੋਵੇ, ਸਰਕਾਰ ਤੋਂ ਆਪਣੀ ਮੰਗਾਂ ਪੂਰੀਆਂ ਰੱਖੇ, ਫਿਰੋਜ਼ਪੁਰ ਜਿਹੜੇ ਵੀ ਆਪਣੀਆਂ ਸਾਡੀਆਂ ਜਿਹੜੀ ਵੀ ਆਪਣੀ ਪ੍ਰੋਬਲਮ ਹੈਗੀਆਂ, ਪਾਰਲੀਮੈਂਟ ਜਾ ਕੇ ਉੱਥੇ ਬੋਲੇ ਅਤੇ ਉਹਨਾਂ ਰੱਖੇ ਅਤੇ ਉਹ ਆਪਣੀ ਸੋਲੂਸ਼ਨ ਦੇਣਗੇ।
ਕੀ ਕੀ ਮੁੱਦੇ ਫਿਰੋਜ਼ਪੁਰ ਦੇ?
ਫਿਰੋਜ਼ਪੁਰ ਦੇ ਪਹਿਲਾ ਮੁੱਦਾ ਜੀ ਬੇਰੁਜ਼ਗਾਰੀ। ਇੱਥੇ ਜਿਹੜਾ ਵੀ ਯੂਥ ਆਪਣੇ ਪਲੱਸ ਟੂ ਤੋਂ ਬਾਅਦ ਜਾਂਦਾ, ਤੁਸੀਂ ਵੇਖੋ ਸਾਰੇ ਕਾਲਜ ਜਾਓਗੇ, ਸਾਰੇ ਕਾਲਜ ਇਹਦੇ ਖਾਲੀ ਨੇ। ਪਲੱਸ ਟੂ ਬਾਅਦ ਬੰਦੇ ਦੇ ਮਨ 'ਚ ਹੁੰਦਾ, ਬ- ਬੱਚੇ ਦੇ ਮਾਂ ਪਿਓ ਦੀ ਆਪਣੇ ਮਨ 'ਚ ਹੁੰਦਾ ਕਿ ਬੱਚੇ ਨੂੰ ਆਪਾਂ ਬਾਹਰ ਭੇਜਣਾ। ਸਾਨੂੰ ਪਹਿਲੇ ਕਿ ਬ- ਬੱਚੇ ਵੀ ਅਲੱਗ, ਮਾਂ ਪਿਓ ਦਾ ਆਪਣਾ ਬੁਢਾਪਾ ਰੁਲ ਰੁਲ ਜਾਂਦਾ, ਉਹ ਇੱਥੇ ਰੋਂਦੇ ਨੇ, ਬੱਚੇ ਉੱਥੇ ਰੋਂਦੇ ਨੇ ਅਤੇ ਬੇਰੁਜ਼ਗਾਰੀ ਉੱਥੇ ਵੀ ਬਹੁਤ ਜ਼ਿਆਦਾ। ਸਾਨੂੰ ਪਹਿਲਾਂ ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾਵੇ। ਉਸ ਤੋਂ ਬਾਅਦ ਜਿਹੜੀ ਇੱਥੇ ਲੁੱਟ ਮਾਰ ਖੋਹ, ਰਾਤੀ ਇੱਥੇ ਬੇਰੁਜ਼ਗਾਰਾਂ ਵਾਸਤੇ ਬਹੁਤ ਬੁਰੇ ਹਾਲਾਤ, ਰਾਤੀ ਅੱਠ ਤੋਂ ਬਾਅਦ ਇੱਥੇ ਹਾਲਾਤ ਹੁੰਦੇ ਹੋਏ ਹੋਏ ਪਏ ਯੂਪੀ ਵਾਲੇ। ਯੂਪੀ ਦਾ ਜਿਹੜੇ ਫਿਰ ਵੀ ਚਲੋ ਸੁਧਾਰ ਹੋ ਗਿਆ, ਲੋਕੀ ਸਾਂਭਦੇ ਲੱਗ ਪਏ ਨੇ ਕਿ ਜੀ ਹੁਣ ਪੰਜਾਬ 'ਚ ਮਾਹੌਲ ਠੀ- ਆਪਣਾ ਥੋੜ੍ਹਾ ਠੀਕ, ਲਾਅ ਐਂਡ ਆਰਡਰ ਠੀਕ ਹੋਣਾ ਚਾਹੀਦਾ। ਦੋ ਦੋ ਮੇਨ ਪ੍ਰੋਬਲਮ ਨੇ, ਇੱਕ ਬੇਰੁਜ਼ਗਾਰੀ ਵਾਲੀ ਅਤੇ ਇੱਕ ਲਾਅ ਐਂਡ ਆਰਡਰ ਵਾਲੀ, ਜਿਹੜੀ ਠੀਕ ਹੋਣੀ ਚਾਹੀਦੀ ਹੈ।
ਸਰ, ਕਿਹੜੀ ਸਰਕਾਰ ਦਾ ਫਿਰ ਐਮਪੀ ਚੁਣਨਾ ਚਾਹੁੰਦੇ ਹੋ?
ਬੇਸਿਕਲੀ ਜਿਹੜਾ ਜਿਹੜਾ ਚੁਣਨਾ ਚਾਹੀਦਾ ਉਹ ਤਾਂ ਉਹੀ ਚੁਣਨਾ ਚਾਹੀਦਾ ਜਿਹਦਾ ਇਸ ਟਾਈਮ ਸਰਕਾਰ ਸੈਂਟਰ 'ਚ ਆਉਣੀ ਚਾਹੀਦੀ ਹੈ ਅਤੇ ਜੋ ਇਸ ਟਾਈਮ।
ਬਿਲਕੁਲ, ਲੋਕਾਂ ਦੇ ਮੁੱਦੇ ਇਹੋ ਹੀ ਹੈ ਲਵੀ ਇੱਥੇ ਜਿਹੜੇ ਲੁੱਟਾਂ ਖੋਹਾਂ, ਜਿਹੜੀਆਂ ਮੇਨ ਮਕਸਦ ਲੁੱਟਾਂ ਖੋਹਾਂ ਦਾ ਵੀ ਹੈ, ਲੋਕ ਇਹੋ ਹੀ ਬੋਲਣ ਦੇ ਨੇ। ਲੋਕਾਂ ਨਾਲ ਹੋਰ ਵੀ ਗੱਲਬਾਤ ਕਰਦੇ ਆ, ਕੀ ਕੀ ਮੁੱਦੇ ਨੇ ਜਿਹੜੇ ਐਮਪੀ ਇਲੈਕਸ਼ਨਾਂ ਦੇ ਵਿੱਚ ਜਿਹੜੇ ਰਹਿੰਦੇ ਨੇ, ਜੋ ਕੋਈ ਕੰਮ ਕਰ ਜਿਹੜਾ। ਹਾਂਜੀ ਭਾਜੀ, ਭਾਜੀ ਇਲੈਕਸ਼ਨ ਜਿਹੜਾ ਐਮਪੀ ਦੇ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਜੀ ਤੇ ਕਿਹੜਾ ਐਮਪੀ ਚੁਣਨਾ ਚਾਹੁੰਦੇ ਜੀ?
ਹਾਂਜੀ ਵੀਰ ਜੀ। ਇਹ ਚਾਰ ਨੂੰ ਲੱਗੂਗਾ ਜੀ ਪਤਾ ਫਿਰ ਕਿਹੜਾ ਐਮ ਪੀ ਬਣ ਰਿਹਾ।
ਨਹੀਂ ਨਹੀਂ, ਕਿਹੋ ਜਿਹਾ ਤੁਸੀਂ ਬਣਾਉਣਾ ਚਾਹੁੰਦੇ ਜੀ?
ਬਈ ਮੇਨ ਤਾਂ ਇਹ ਹੀ ਹੈ ਜੀ ਕਿ ਇੱਕ ਤਾਂ ਚੋਰੀਆਂ ਤੋਂ, ਨਸ਼ੇੜੀਆਂ ਤੋਂ ਬਹੁਤ ਪਰੇਸ਼ਾਨ ਹੈ ਜੀ। ਮੇਨ ਤਾਂ ਆਹ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਦੁਕਾਨਦਾਰ ਸਾਰੇ
ਸ਼ਾਮ ਨੂੰ ਅੱਠ ਵਜੇ ਜਾਣਾ ਪੈ ਜਾਂਦਾ ਜੀ।
ਮਤਲਬ ਇੰਨੀਆਂ ਲੁੱਟਾਂ ਖੋਹਾਂ ਉਹਨਾਂ ਦੀਆਂ।
ਹਾਂ ਬ ਬਾਕੀ ਠੀਕ ਹੈ ਜੀ ਫਿਲਹਾਲ।
ਹੋਰ ਕੋਈ ਮੁੱਦਾ ਮੇਨ ਕੋਈ? ਕਿਹੜੀ ਪਾਰਟੀ ਦਾ ਤੁਸੀਂ ਵਧੀਆ ਲੱਗਦਾ ਤੁਹਾਨੂੰ ਐਮਪੀ ਜਿਹੜਾ?
ਇਹ ਤੁਹਾਨੂੰ ਚਾਰ ਨੂੰ ਲੱਗੂਗਾ ਜੀ ਪਤਾ।
ਬਿਲਕੁਲ ਜੀ, ਲੋਕਾਂ ਦਾ ਇਹੋ ਹੀ ਕਹਿਣਾ ਹੈ, ਜਿਹੜੇ ਲੁੱਟਾਂ ਖੋਹਾਂ ਮੇਨ ਬਾਜ਼ਾਰ ਦੇ ਵਿੱਚ ਖੜੇ ਆ, ਉਹਨਾਂ ਦੇ ਇਹੋ ਹੀ ਕਹਿਣਾ ਹੈ ਲਵੀ ਜਿਹੜੇ ਲੋਕ ਜਿਹੜਾ ਅੱਠ ਵਜੇ ਦੁਕਾਨਾਂ ਬੰਦ ਕਰਕੇ ਚੱਲ ਜਾਂਦੇ ਆ। ਸਾਡੇ ਨਾਲ ਹੋਰ ਵੀ ਦੁਕਾਨਦਾਰ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਆ ਇਹਨਾਂ ਨੂੰ। ਹਾਂਜੀ ਭਾਜੀ, ਭਾਜੀ ਐਮਪੀ ਦੇ ਇਲੈਕਸ਼ਨ ਆ ਗਏ ਨੇ, ਕੀ ਕਹਿਣਾ ਚਾਹੁੰਦੇ, ਕਿਆ ਹੋਇਆ ਤੁਹਾਨੂੰ ਐਮਪੀ ਬਣਨਾ ਪਸੰਦ ਕਰਦੇ ਜੀ?
ਹਾਂਜੀ ਸਰ ਜੀ। ਮੁੱਦੇ ਸਾਰੇ ਆਪਣੇ ਸ਼ਹਿਰ ਦੇ ਹੈਗੇ ਸਾਰੇ, ਡਿਵੈਲਪਮੈਂਟ ਹੋਵੇ ਅੱਛੀ ਹੋਵੇ, ਐਜੂਕੇਸ਼ਨ ਹੋਵੇ ਅੱਛੀ ਹੋਵੇ, ਇਹੀ ਚੀਜ਼ਾਂ ਦੀ ਜ਼ਿਆਦਾ ਮੇਨ ਹੋਏਗੀ।
ਇਹ ਕਹਿਣਾ ਇੱਕੋ ਇੱਕੋ ਜਿਹੇ ਸ਼ਹਿਰ ਦੇ ਵਿੱਚ ਸੜਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਟੁੱਟੀਆਂ ਭੱਜੀਆਂ ਪਈਆਂ ਨੇ, ਨਾਲ ਹੀ ਲੁੱਟਾਂ ਖੋਹਾਂ ਜਿਹੜੀਆਂ ਮੇਨ ਹੈ ਤੇ ਬੇਰੁਜ਼ਗਾਰੀ ਜਿਹੜੀ ਮੇਨ ਹੈਗੀ ਹੈ, ਉਹਨੂੰ ਲੈ ਕੇ ਲੋਕਾਂ ਦਾ ਇਹੀ ਕਹਿਣਾ। ਫਿਰੋਜ਼ਪੁਰ ਤੋਂ ਬੋਵੀ ਖੁਰਾਨਾ, ਫਾਸਟ ਨਿਊਜ਼ ਦੇ ਨਾਲ ਕੈਮਰਾਮੈਨ ਸੂਰਜ।